ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਉਮੀਦ ਹੈ ਜੀ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇਸੇ ਉਮੀਦ ਦੇ ਵਿੱਚ ਆਪਾਂ ਅੱਜ ਦਾ ਕਰ ਦਿਆਂਗੇ ਨਵਾਂ ਬਲੌਗ ਸ਼ੁਰੂ। ਤੇ ਸਵੇਰੇ ਸਵੇਰੇ ਆਪਾਂ ਨੇ ਦੁਕਾਨ ਕਰ ਲਈ ਓਪਨ। ਤੇ ਹੁਣ ਮਿਲਦੇ ਹਾਂ ਜੀ ਦਿਨੇ ਆਪਾਂ। ਜੇ ਕੋਈ ਜਾਣ ਦਾ ਪ੍ਰੋਗਰਾਮ ਬਣਿਆ, ਉਹ ਵੀ ਜ਼ਰੂਰ ਦਿਖਾਵਾਂਗੇ, ਨਹੀਂ ਫਿਰ ਆਪਾਂ ਦੁਕਾਨ 'ਚ ਤੇ ਹੈਗੇ ਹੀ ਆ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਲਓ ਜੀ, ਆਪਾਂ ਰੋਟੀ ਪਾਣੀ ਖਾ ਲਿਆ ਤੇ ਗਾਹਕ ਆਏ ਤੇ ਉਹ ਵੀ ਕੱਪੜੇ ਵੀ ਵਿਕ ਗਏ ਆਪਣੇ ਵਧੀਆ, ਤੇ ਬਾਕੀ ਪੈਸੇ ਵੀ ਨਗਦ ਆ ਗਏ। ਤੇ ਬਹੁਤ ਵਧੀਆ ਜਿੱਦਾਂ ਹੁੰਦੀ ਹੈ ਬਾਹਣੀ ਲੱਗਦਾ ਹੈਗਾ। ਤੇ ਬਾਕੀ ਚਲੋ ਅੱਜ ਦੇਖਦੇ ਹਾਂ, ਦਿਨੇ ਮਿਲਦੇ ਹਾਂ ਆਪਾਂ। ਲਓ ਜੀ, ਮੈਂ ਹੁਣ ਚੱਲਿਆ ਜੀ ਖੇਤ ਨੂੰ। ਮੈਂ ਚਲੋ ਘਰੇ ਬੈਠੇ ਬੋਰ ਹੁੰਦੇ ਆ, ਗੇੜਾ ਮਾਰ ਆਈਏ। ਇੱਧਰ ਆਪਣੇ ਸੜਕ ਹੋਣ ਲੱਗਦੀ ਹੈ ਚੌੜੀ। ਇਹ ਦੇਖੋ, ਰਾਸਤਾ ਪੱਟਿਆ ਪਿਆ ਸਾਰਾ ਤੇ ਵੱਟੇ ਪੈਣ ਲੱਗਦੇ ਨੇ ਆਲੇ ਦੁਆਲੇ ਨੂੰ। ਚੌੜੀ ਹੋਣੀ ਹੈ ਸੜਕ ਤੇ ਉੱਚੀ ਹੋਣੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਖਰਾਬ ਹੈ ਇਹ ਰਾਸਤਾ। ਤੇ ਬਾਕੀ ਹੁਣ ਆਪਾਂ ਖੇਤ ਜਾ ਕੇ ਮਿਲਦੇ ਆਂਗੇ। ਦੁਪਹਿਰੇ ਘਰੇ ਬੈਠੇ ਹੁੰਦੇ ਤੇ ਬੋਰ ਜੇ, ਮੈਂ ਕਿਹਾ ਹੁਣ ਚਲੋ ਘੰਟਾ ਖੇਤ ਲਾ ਆਉਂਦੇ ਹਾਂ ਉਹੀ ਟਾਈਮ। ਪਿੱਪਲ ਦੀ ਠੰਡੀ ਠੰਡੀ ਛਾਂ ਹੇਠਾਂ ਖੜ੍ਹ ਗਏ 10 ਮਿੰਟ। ਦੇਖੋ ਕਿੰਨਾ ਭਾਰਾ ਪਿੱਪਲ ਹੈਗਾ, ਕਿੰਨਾ ਸੰਘਣਾ, ਦੇਖੋ। ਤੇ ਮੈਂ ਚਲੋ ਇੱਥੇ ਕਰਦੇ ਹਾਂ ਆਰਾਮ ਜਿਹਾ, ਫਿਰ ਚੱਲਦੇ ਹਾਂ। ਦੇਖੋ ਜੀ, ਪਹਿਲਾਂ ਵੀ ਤੁਹਾਨੂੰ ਦਿਖਾਇਆ ਤੀ ਆਪਣੇ ਪਿੰਡ ਦਾ ਸੂਆ, ਹੁਣ ਤਾਂ ਬੰਦ ਪਿਆ। ਨਹਿਰ ਤਾਂ ਚੱਲਦੀ ਹੈ ਪਰ ਹੜ੍ਹਾਂ ਕਾਰਨ ਸੂਏ ਬੰਦ ਨੇ। ਇੱਧਰ ਬਣੀ ਹੋਈ ਹੈ ਪੁਰਾਣੀ ਕੋਠੀ, ਨਹਿਰੀ ਕੋਠੀ ਕਹਿੰਦੇ ਹੁੰਦੇ ਇਹਨੂੰ, ਤੇ ਹੁਣ ਤਾਂ ਖੰਡਰ ਬਣੀ ਪਈ ਹੈਗੀ। ਦੇਖੋ। ਲਓ ਜੀ, ਸ਼ਾਮ ਦਾ ਟਾਈਮ ਤੀ, ਮੈਂ ਆਇਆ ਤੀ ਗੁਰਦੁਆਰਾ ਸਾਹਿਬ ਵੱਲ ਗੇੜਾ ਮਾਰਨ ਤੇ ਰਹਿਰਾਸ ਸਾਹਿਬ। ਤੇ ਮੈਂ ਗੁਰਦੁਆਰਾ ਸਾਹਿਬ ਦੇ ਗੇਟ ਅੱਗੇ ਖੜ੍ਹ ਗਿਆ 10 ਮਿੰਟ ਲਈ।
ਗਿਆਨੀ ਧਿਆਨੀ ਗੁਰ ਗੁਰਾਈ, ਕਹਿ ਨ ਜਾਈ ਤੇਰੀ ਤੇਰੀ ਵਡਿਆਈ।
ਵਾਹਿਗੁਰੂ।
ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨ ਪਾਈਐ, ਕਰਮ ਲੈ ਨਹੀਂ ਠਾਕੁਰ ਆਈਐ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ।
ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਘਨੌਰੀ ਕਲਾਂ, ਰਹਿਰਾਸ ਦਾ ਹੋ ਰਿਹਾ। ਦੇਖੋ, ਬਹੁਤ ਵਧੀਆ ਲੱਗ ਰਿਹਾ ਹੈ। ਵਾਹਿਗੁਰੂ, ਵਾਹਿਗੁਰੂ।
ਸੰਤ ਨਹੀਂ ਆਏ ਪ੍ਰਭੂ ਮੇਰੇ ਪ੍ਰਭੁਆ, ਜਨ ਹਰ ਜਨ ਸੰਤ ਸੰਗਤ ਪਾਈ, ਸੰਤ ਮਤ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਜੀ, ਆਪਾਂ ਇੱਥੋਂ ਹੀ ਨਮਸਕਾਰ ਕਰਾਂਗੇ। ਅੰਦਰ ਜਾਣਾ ਥੋੜ੍ਹਾ ਜਿਹਾ ਮੁਸ਼ਕਲ ਹੈਗਾ। ਇੱਥੋਂ ਹੀ ਆਪਾਂ ਨਮਸਕਾਰ ਕਰਕੇ ਵਾਪਸ ਚਲੇ ਜਾਵਾਂਗੇ ਹੁਣ। ਲਓ ਜੀ, ਆਪਾਂ ਇੱਥੋਂ ਹੀ ਨਮਸਕਾਰ ਕਰਤੀ ਗੁਰਦੁਆਰਾ ਸਾਹਿਬ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਮਨ ਨੂੰ ਸ਼ਾਂਤੀ ਮਿਲੀ ਹੈ। ਤੇ ਹੁਣ ਚੱਲਾਂਗੇ ਘਰ ਨੂੰ ਵਾਪਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਰਦੇ ਹਾਂ ਜੀ ਅੱਜ ਫੇਰ ਕੱਲ੍ਹ ਵਾਲਾ ਬਲੌਗ ਕੰਟੀਨਿਊ। ਕੱਲ੍ਹ ਫੇਰ ਆਪਾਂ ਤੋਂ ਪੂਰਾ ਬਲੌਗ ਸ਼ੂਟ ਨਹੀਂ ਹੋ ਪਾਇਆ ਕਿਉਂਕਿ ਥੋੜ੍ਹਾ ਜਿਹਾ ਕੰਮ ਸੀਗਾ। ਤੇ ਹੁਣ ਆਪਣਾ ਇੱਦਾਂ ਹੀ ਚੱਲੂ ਥੋੜ੍ਹੇ ਜਿਹੇ ਚਿਰ, ਤੇ ਕਿਉਂਕਿ ਆਪਾਂ ਨਵੇਂ ਗੀਤ ਦੀ ਜਿਹੜਾ ਰਿਕਾਰਡ ਕੀਤਾ ਸੀ, ਵੀਡੀਓ ਦੀ ਆਪਣੀ ਸਲਾਹ ਬਣ ਗਈ ਵੀ ਆਪਾਂ ਵੀਡੀਓ ਬਣਾਉਣੀ ਹੈ। ਤੇ ਉਹਦੇ ਸਿਲਸਿਲੇ 'ਚ ਕੱਲ੍ਹ ਦੇ ਆਪਾਂ ਫਿਰਦੇ ਆਂਗੇ, ਕਿਉਂਕਿ ਦਿਨ ਥੋੜ੍ਹੇ ਨੇ ਬਹੁਤ ਜ਼ਿਆਦਾ, ਆਪਾਂ ਜਲਦੀ ਉਹ ਗਾਣਾ ਰਿਲੀਜ਼ ਕਰਨਾ ਤੇ ਉਹਦੀ ਵੀਡੀਓ ਦੀ ਤਿਆਰੀ ਦੇ ਵਿੱਚ ਫਿਰਦੇ ਹਾਂ। ਅੱਜ ਵੀ ਪੂਰਾ ਦਿਨ ਉਵੇਂ ਨਿਕਲ ਜਾਣਾ। ਜਿੰਨਾ ਕੁ ਹੋਇਆ ਜ਼ਰੂਰ ਸ਼ੂਟ ਕਰਾਂਗੇ, ਕੁਛ ਕੱਲ੍ਹ ਦਾ ਹੋਇਆ ਵਾ, ਤੇ ਸ਼ਾਮ ਤੱਕ ਬਲੌਗ ਆਪਾਂ ਜ਼ਰੂਰ ਅੱਜ ਅਪਲੋਡ ਕਰਾਂਗੇ। ਤੇ ਤੁਸੀਂ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਹੁਣ ਤੁਹਾਨੂੰ ਪਤਾ ਹੀ ਹੈ, ਕਮੈਂਟ ਆਉਂਦੇ ਨਹੀਂ ਹੁੰਦੇ ਤੇ ਬਿਲਕੁਲ ਬੰਦ ਹੋ ਗਏ। ਪਹਿਲਾਂ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਤੇ। ਤੇ ਚਲੋ ਜੀ, ਮਿਲਦੇ ਹਾਂ ਦਿਨੇ ਨਵੇਂ ਬਲੌਗ ਦੇ ਵਿੱਚ।
ਉਦੋਂ ਬਾਅਦ ਮੈਂ ਕਿਹਾ ਕਰਨਵੀਰ ਤੋਂ ਵੱਡਾ ਹੁੰਦਾ ਪਰਮਵੀਰ ਨੂੰ ਦਿਖਾ ਦਾਂਗੇ।
ਲਓ ਜੀ, ਆਪਾਂ ਆ ਗਏ ਹਾਂ ਅੱਜ ਬਾਈ ਲਵੇ, ਸਟੂਡੀਓ ਵਾਲੇ ਲਵੇ, ਵੀਡੀਓ ਦੀ ਗੱਲਬਾਤ ਜੀ ਕਰਨ ਵਾਸਤੇ।
ਹਾਂ, ਇੱਕ ਜਿਵੇਂ ਜਵਾਕ ਦਾ ਰੋਲ ਜਿਹਾ ਕਰਨਾ ਹੈਗਾ।
ਕੱਲ੍ਹ ਨੂੰ ਜਾਂ ਅਗਲੇ ਦਿਨ ਆਪਾਂ ਕਰਨੀ ਹੈ ਵੀਡੀਓ।
ਕਰ ਤਾਂ ਲਊ ਨਾ, ਉਹ ਨਾ ਆਕੜ ਜੇ। ਵੀ ਕਹਿੰਦਾ ਇਹ ਨਹੀਂ ਪਤਾ ਜਿੱਦਾਂ ਕਰਦੇ ਕਰਦੇ ਜੇ ਦੂਜੇ ਲੋਟ ਮਨ ਚੜ ਗਿਆ ਉਹਦੇ ਤੇ।
ਤੇ
ਹਾਂ, ਆਹੋ ਹੀ ਕਹਿੰਦਾ ਮੈਂ ਬੜਿਆ ਕੇ ਜੇ ਤਾਂ ਹੋ ਜੇ ਹੋ ਜੇ ਕੰਮ।
ਤੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਹੀ ਕਰਦੇ ਹਾਂ ਸ਼ੂਟ ਗਾਣਾ, ਤੇ ਉਹਦਾ ਵੀ ਬਲੌਗ ਤੁਹਾਨੂੰ ਦਿਖਾਵਾਂਗੇ।
ਹਾਂ ਹਾਂ ਹਾਂ। ਬਾਕੀ ਗੱਲ ਤਾਂ ਘਰੇ ਹੋਊ ਐਤਵਾਰ ਕਰਕੇ ਵੀ ਹੈ ਨਾ। ਉਹਨੇ ਰੇਸ਼ਮ ਨਹੀਂ ਕਰਨੀ ਹੈ ਗਾਣੇ ਦੇ ਸ਼ੂਟ।
ਬਾਈ ਗਿਆ ਹੈ ਥੋੜ੍ਹਾ ਜਿਹਾ ਘਰ ਨੂੰ ਹੁਣ।
ਹਾਂ ਹਾਂ ਹਾਂ, ਦੇਖਣ ਨੂੰ ਇਹ ਪਰਮਵੀਰ ਤੇ ਕਰਨਵੀਰ ਇੱਕੋ ਜਿਹੇ ਲੱਗਦੇ ਨੇ। ਮੈਂ ਜਿਵੇਂ ਛੋਟੇ ਤੋਂ ਵੱਡਾ ਹੁੰਦਾ ਫਿਰ ਉਹ ਪਰਮ।
ਵਧੀਆ ਹੈ। ਲਓ ਜੀ, ਅਸੀਂ ਜਾ ਕੇ ਆਵਾਂਗੇ ਹੁਣ ਗੀਤ ਘਰ ਦੇਖ ਕੇ ਆਏ ਗੀਤ ਦੀ ਵੀਡੀਓ ਵਾਸਤੇ। ਤੇ ਨਾਲ ਹੈ ਮੰਗੂ ਸਿੰਘ, ਜਸਵੀਰ ਸਿੰਘ ਮੰਗੂ। ਤੇ ਘਰ ਦੇਖਿਆ ਆਪਾਂ ਮੰਗੂ ਦੇ ਨਾਨਕੀ ਪਿੰਡ ਅਲਾਲ ਫਾਈਨਲ ਕਰਿਆ। ਸਵੇਰੇ ਬਣਾਵਾਂਗੇ ਵੀਡੀਓ ਗਾਣੇ ਦੀ ਤੇ ਉਹਦਾ ਵੀ ਬਲੌਗ ਦਿਖਾਵਾਂਗੇ ਤੁਹਾਨੂੰ। ਤੇ ਚਲੋ ਜੀ, ਹੁਣ ਮਿਲਦੇ ਆਂ ਘਰ ਜਾ ਕੇ।
ਬਾਕੀ ਕੱਲ੍ਹ ਨੂੰ ਵੱਟ ਕੱਢ ਦਿਓ ਜੀ ਸਾਰੇ ਕਮੈਂਟਾਂ ਦੇ ਨਾਲ।
ਹਾਂ।
ਸ਼ੇਅਰ ਕਰ ਕਰਕੇ ਰਿਕਾਰਡ ਤੋੜ ਦਿਓ, ਸਾਰਿਆਂ ਨੂੰ ਬੇਨਤੀ ਹੈ, ਠੀਕ ਹੈ ਜੀ।
ਹਾਂ। ਲਓ ਜੀ, ਅਸੀਂ ਹੁਣ ਆਇਆਂਗੇ ਕੱਪੜੇ ਲੈਣ, ਕਿਉਂਕਿ ਕੱਲ੍ਹ ਨੂੰ ਵੀਡੀਓ ਬਣਾਉਣੀ ਹੈਗੀ, ਤਾਂ ਕਰਕੇ ਮੈਂ ਚਲੋ ਪਹਿਲੇ ਕੱਪੜੇ ਪਹਿਲੇ ਵੀਡੀਓ 'ਚ ਪਾਏ ਹੋਏ ਨੇ, ਨਵੇਂ ਲੈ ਲਈਏ। ਤੇ ਅਸੀਂ ਆਇਆਂਗੇ ਵਰਧਮਾਨ ਵਾਲਿਆਂ ਦੇ ਧੂਰੀ। ਇੱਥੇ ਵੇਖਦੇ ਹਾਂ, ਕੋਈ ਕਰਦੇ ਹਾਂ ਟੀ-ਸ਼ਰਟ ਵਗੈਰਾ ਪਸੰਦ। ਤੇ ਅੱਜ ਸਾਰਾ ਦਿਨ ਸਕੂਟਰ ਤੇ ਹੀ ਲੰਘ ਗਿਆ, ਬਹੁਤ ਥੱਕ ਗਏ। ਤੇ ਹੁਣ ਆਪਾਂ ਟੀ-ਸ਼ਰਟ ਲੈ ਕੇ ਫਿਰ ਜਾਵਾਂਗੇ ਘਰ ਨੂੰ, ਫਿਰ ਮਿਲਦੇ ਹਾਂ ਘਰੇ ਜਾ ਕੇ। ਦੇਖੋ, ਇੱਧਰ ਬੱਚੇ ਝੂਟੇ ਲੈ ਰਹੇ ਨੇ। ਇਹ ਭਗਵੰਤ ਮਾਨ ਨੇ ਸੂਆ ਸ਼ਹਿਰ ਦੇ ਵਿੱਚ ਦੀ ਜਾਂਦਾ ਸੀ, ਉਹ ਸੱਤ ਤਾ ਸਾਰਾ, ਲੈਂਟਰ ਲਾਤਾ ਉੱਤੇ, ਤੇ ਬੱਚਿਆਂ ਨੇ ਝੂਲੇ ਧਰ ਲਏ। ਦੇਖੋ। ਤੇ ਲਓ ਜੀ, ਹੁਣ ਆਪਾਂ ਨੂੰ ਘਰੇ ਜਾਂਦੇ ਨੂੰ ਹੋ ਜੂ ਕਵੇਲਾ ਤੇ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ ਦਾ ਅੱਜ ਦੇ ਦਾ ਐਂਡ। ਤੇ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਊ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜਰੂਰ। ਤੇ ਕਿਉਂਕਿ ਹੁਣ ਆਪਾਂ ਨੂੰ ਹੋਰ ਵੀ ਕੰਮ ਹੈ, ਇੱਥੇ ਕਵੇਲਾ ਹੋ ਜਾਣਾ ਆਪਾਂ ਨੂੰ ਧੂਰੀ, ਤਾਂ ਕਰਕੇ ਬਲੌਗ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ।